ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ YouTube R K Numbardar boutique channel ਦੇ ਉੱਪਰ। ਪਲੀਜ਼ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰ ਲਿਓ ਜੀ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਰਵਾ ਚੌਥ ਦੀ ਆਫਰ, ਬਹੁਤ ਹੀ ਸੋਹਣੇ ਸੂਟ, ਬਹੁਤ ਹੀ ਸੋਹਣੇ ਡਿਜ਼ਾਈਨ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਪ੍ਰਿੰਟ ਸੂਟ ਵੀ ਮਿਲ ਜਾਣਗੇ ਤੇ ਤੁਹਾਨੂੰ ਹੈਵੀ ਵਰਕ ਵਾਲੇ ਸੂਟ ਵੀ ਮਿਲ ਜਾਣਗੇ। ਪੂਰੀ ਵੀਡੀਓ ਨੂੰ ਵਿਦਆਊਟ ਸਕਿਪ ਕੀਤੇ ਜ਼ਰੂਰ ਦੇਖਿਓ। ਜਿਹੜਾ ਆਪਾਂ ਪ੍ਰਾਈਜ਼ ਹੈ ਹਰ ਇੱਕ ਸੂਟ ਦਾ ਉੱਪਰ ਮੈਂਸ਼ਨ ਕੀਤਾ ਹੋਇਆ ਤੇ ਫੈਬਰਿਕ ਬਾਰੇ ਆਪਾਂ ਤੁਹਾਨੂੰ ਜ਼ਰੂਰ ਦੱਸਦੇ ਜਾਵਾਂਗੇ। ਇਹ ਵਾਲਾ ਸੂਟ ਜੀ ਔਰਗੈਂਜਾ ਫੈਬਰਿਕ ਦੇ ਉੱਤੇ ਹੈਗਾ। ਕਲਰ ਕੰਟਰਾਸਟ ਤੁਸੀਂ ਚੈੱਕ ਹੀ ਕਰ ਸਕਦੇ ਹੋ। ਨੈਕ ਤੇ ਹੈਂਡ ਦਾ ਕੰਮ ਹੈ ਤੇ ਦੁਪੱਟਾ ਵੀ ਨਾਲ ਜਿਹੜਾ ਔਰਗੈਂਜਾ ਦੀ ਹੈ। ਇਹਦਾ ਪ੍ਰਾਈਜ਼ ਹੈਗਾ ਜੀ ਤੇਰਾਂ ਸੌ ਪੰਜਾਹ, ਆਪਾਂ ਉੱਪਰ ਮੈਂਸ਼ਨ ਕੀਤਾ ਹੀ ਹੈਗਾ। ਤੇ ਨੈਕਸਟ ਆ ਗਿਆ ਜੀ ਕੋਟ ਪ੍ਰਿੰਟ ਸੂਟ। ਇਹ ਸ਼ਿਮਰ ਪ੍ਰਿੰਟ ਦੇ ਸੂਟ ਨੇ ਜੀ। ਇਹਦੇ ਨਾਲ ਵੀ ਦੁਪੱਟਾ ਤੁਹਾਨੂੰ ਨਾਲ ਮਿਲੂਗਾ। ਇਹ ਸਿਰਫ ਹੈਗਾ ਜੀ ਇੱਕ ਹਜ਼ਾਰ ਦਾ ਸੂਟ। ਤੇ ਤੁਸੀਂ ਨਾਲ ਦੀ ਨਾਲ ਕਲਰ ਕੰਟਰਾਸਟ ਪ੍ਰਿੰਟ ਜਿਹੜੇ ਹੈਗੇ ਨੇ ਤੁਸੀਂ ਚੈੱਕ ਕਰਦੇ ਜਾਇਓ। ਵਿਦਆਊਟ ਸਕਿਪ ਕੀਤੇ ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ, ਤਾਂ ਕਰਕੇ ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਹੈ ਵੀਡੀਓ ਦੇ ਵਿੱਚ ਹੀ ਮਿਲ ਸਕੇ। ਸੋ ਜੇ ਤੁਸੀਂ ਕਿਸੇ ਨੇ ਵੀ ਇਹ ਭੈਣ ਨੇ, ਵੀਰ ਨੇ ਸੂਟ ਆਰਡਰ ਕਰਨਾ ਤਾਂ ਆਪਾਂ ਨੂੰ ਜਲਦੀ ਜਲਦੀ ਸਕਰੀਨਸ਼ਾਟ ਮਾਰ ਕੇ WhatsApp 'ਤੇ ਮੈਸੇਜ ਕਰ ਸਕਦਾ ਹੈ ਤੇ ਤੁਹਾਡੇ ਕਰਵਾ ਚੌਥ ਤੱਕ ਜਿਹੜੇ ਸੂਟ ਨੇ ਪਹੁੰਚ ਜਾਣ। ਜੇ ਤੁਸੀਂ ਬਾਅਦ ਦੇ ਵਿੱਚ ਵੀ ਪਾਉਣੇ ਨੇ ਸੂਟ, ਬਾਅਦ ਦੇ ਵਿੱਚ ਵੀ ਤੁਸੀਂ ਸੋਚਦੇ ਹੋ ਕਿ ਅੱਗੇ ਕੋਈ ਮੈਰਿਜ ਦਾ ਪ੍ਰੋਗਰਾਮ ਹੈ, ਉਸ ਮੈਰਿਜ ਦੇ ਉੱਤੇ ਵੀਅਰ ਹੋ ਜਾਣਗੇ ਜੀ। ਬਹੁਤ ਹੀ ਸੋਹਣੇ ਫੈਬਰਿਕ ਦੇ ਵਿੱਚ ਜਿਹੜੇ ਇਹ ਵਾਲੇ ਸੂਟ ਨੇ ਤੁਹਾਨੂੰ ਮਿਲਣਗੇ। ਸ਼ਿਮਰ ਕ੍ਰਸ਼ ਫੈਬਰਿਕ ਹੈ ਜੀ ਇਹ, ਤੇ ਨਾਲ ਇਹਦਾ ਡਬਲ ਸ਼ੇਡ ਦੁਪੱਟਾ ਮਿਲੂਗਾ ਤੁਹਾਨੂੰ। ਤੇ ਇਹਦੇ ਵਿੱਚ ਪ੍ਰਿੰਟ ਨੇ ਜਿਹੜੇ ਇੱਕ ਤੋਂ ਇੱਕ ਪ੍ਰਿੰਟ ਦੇ ਤੁਹਾਨੂੰ ਅਲੱਗ-ਅਲੱਗ ਪ੍ਰਿੰਟ ਮਿਲਣਗੇ। ਸਿਰਫ ਇੱਕ ਦਾ ਦੋ ਕਲਰ ਦੀ ਆਪਸ਼ਨ ਇੱਕ ਪ੍ਰਿੰਟ ਦੇ ਵਿੱਚ ਹੈਗੀ ਹੈ, ਉਹ ਤੁਸੀਂ ਦੇਖ ਹੀ ਰਹੇ ਹੋ ਜੀ, ਦੇਖ ਹੀ ਸਕਦੇ ਹੋ ਚੰਗੀ ਤਰ੍ਹਾਂ। ਤੇ ਜਿਹੜਾ ਇਹਦਾ ਪ੍ਰਾਈਜ਼ ਹੈ ਜੀ ਉੱਪਰ ਹੈਗਾ ਹੀ ਹੈ, ਤੇ ਜਿਹੜਾ ਆਪਣਾ WhatsApp number ਹੈ ਉਹ ਵੀ ਸਕਰੀਨ ਦੇ ਉੱਪਰ ਚੱਲ ਰਿਹਾ। ਤੁਸੀਂ ਆਪਣੇ WhatsApp number 'ਤੇ ਮੈਸੇਜ ਕਰਕੇ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਸੂਟ ਹੈ ਬੁੱਕ ਕਰਵਾ ਸਕਦੇ ਹੋ। ਤੇ ਇਹ ਵਾਲਾ ਹੈਗਾ ਜੀ ਮਰਜੈਂਟਾ ਕਲਰ, ਰੈੱਡ ਸ਼ੇਡ ਜੀ ਹੁੰਦੀ ਹੈ ਜਿਹੜੀ, ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋ। ਤੇ ਨੈਕਸਟ ਫਿਰ ਤੋਂ ਆ ਗਿਆ ਕਰੀਮ ਕਲਰ ਦੀ ਸ਼ਰਟ ਵਿੱਚ ਗਜਰੀ ਕਲਰ ਦੇ ਫਲਾਵਰ ਨੇ, ਉਹਦੇ ਨਾਲ ਜਿਹੜੀ ਕੰਟਰਾਸਟ ਹੈ ਬਾਟਮ ਦੀ ਉਹ ਗਜਰੀ ਕਲਰ ਦੀ ਹੈ ਜੀ। ਡਬਲ ਸ਼ੇਡ ਦਾ ਜਿਹੜਾ ਦੁਪੱਟਾ ਮਿਲੂਗਾ ਤੁਹਾਨੂੰ। ਤੇ ਨੈਕਸਟ ਪ੍ਰਿੰਟ ਦੇਖੋ ਤੁਸੀਂ, ਇਹ ਵਾਲਾ ਪ੍ਰਿੰਟ ਸੂਟ ਪਹਿਲਾਂ ਵੀ ਲੰਘਿਆ ਜੀ, ਤੇ ਇਹਦੇ ਵਿੱਚ ਵੀ ਜਿਹੜਾ ਦੁਪੱਟਾ ਤੁਹਾਨੂੰ ਡਬਲ ਸ਼ੇਡ ਮਿਲੂਗਾ। ਬਾਕੀ ਤੁਸੀਂ ਸ਼ਰਟ ਦਾ ਪ੍ਰਿੰਟ ਚੈੱਕ ਕਰ ਸਕਦੇ ਹੋ, ਨਾਲ ਇਹਦੀ ਬਾਟਮ ਹੈ ਜਿਹੜੀ ਗਜਰੀ ਲਾਈਟ ਕਲਰ ਦੀ ਬਾਟਮ ਰਹੇਗੀ। ਤੇ ਇਹ ਵਾਲਾ ਪ੍ਰਿੰਟ ਵੀ ਦੇਖੋ ਜੀ, ਕਰੀਮ ਕਲਰ ਤੇ ਗਜਰੀ ਜ਼ਿਆਦਾ, ਇਹੀ ਕੰਟਰਾਸਟ ਨੇ ਜਿਹੜਾ ਜ਼ਿਆਦਾ ਆ ਰਹੇ ਨੇ। ਚਲੋ ਜੀ, ਹੁਣ ਆਪਾਂ ਜਿਹੜਾ ਤੁਹਾਨੂੰ ਅਗਲੇ ਦਿਖਾਵਾਂਗੇ, ਅਗਲੇ ਸੂਟ ਨੇ ਜਿਹੜੇ ਬਹੁਤ ਹੀ ਜ਼ਿਆਦਾ ਸੋਹਣੇ ਨੇ। ਇਹਦੇ ਨਾਲ ਬਨਾਰਸੀ ਸਿਲਕ ਦਾ ਦੁਪੱਟਾ ਹੈਗਾ ਤੇ ਸਿਲਕ ਫੈਬਰਿਕ ਦੇ ਵਿੱਚ ਇਹ ਵਾਲਾ ਸੂਟ ਰਹੂਗਾ ਜੀ। ਇਹਦਾ ਵੀ ਜਿਹੜਾ ਪ੍ਰਾਈਜ਼ ਹੈ ਬਿਲਕੁਲ ਸੇਮ ਰਹੇਗਾ, ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ ਤੇ ਡਿਲੀਵਰੀ ਹੈ ਜਿਹੜੀ ਨਾਲ ਰਹੂਗੀ ਜੀ ਆਲ ਇੰਡੀਆ। ਤੁਸੀਂ ਕਿਤੇ ਵੀ ਬੈਠ ਘਰ ਆਪਣਾ ਸੂਟ ਮੰਗਵਾ ਸਕਦੇ ਹੋ, ਬੈਠ ਕੇ, ਘਰ ਬੈਠ ਕੇ।
ਤੇ ਚਲੋ ਜੀ, ਨੈਕਸਟ ਕਲਰ ਆ ਗਿਆ ਜੀ, ਨਵੀਂ ਜਿਹੀ ਸ਼ੇਡ ਹੈ, ਨਾ ਤਾਂ ਇਹਨੂੰ ਆਪਾਂ ਗਜਰੀ ਕਹਿ ਸਕਦੇ, ਨਾ ਰੈੱਡ ਹੈ। ਨਿਊ ਚਾਰਟ ਦਾ ਸੂਟ ਰਹਿਣ ਵਾਲਾ ਹੈ। ਤੇ ਇਹਦੇ ਵਿੱਚ ਇੱਕ ਹੋਰ ਕਲਰ ਹੈਗਾ ਜੀ ਮਹਿੰਦੀ। ਤੇ ਇਹਦੇ ਵਿੱਚ ਜਿਹੜੇ ਤਿੰਨ ਚਾਰ ਕਲਰ ਨੇ ਸਾਰੇ ਨਵੇਂ ਨੇ, ਸਾਰੇ ਨਿਊ ਚਾਰਟ ਹੈਗਾ। ਤੇ ਡਾਰਕ ਮਹਿੰਦੀ ਕਲਰ ਦਾ ਸੂਟ ਹੈ, ਸਿਰਫ ਇਹਦੇ ਨੈਕ ਦਾ ਕੰਮ ਹੈ ਜਿਹੜਾ, ਇਹਦਾ ਦੁਪੱਟਾ ਫੁੱਲ ਹੈਵੀ ਰਹੂਗਾ। ਤੇ ਇੱਕ ਪੀਸ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਹਾਂ ਜੀ। ਇਹ ਵਾਲਾ ਹੈਗਾ ਜੀ ਮਸਟਰਡ ਯੈਲੋ ਜਿਹਾ ਕਲਰ ਹੈ ਤੇ ਇਹਦੇ ਨੀਚੇ ਘੇਰ ਤੇ ਪੱਟੀ ਲੱਗੀ ਹੋਈ ਹੈਗੀ ਤੇ ਨੈਕ ਦਾ ਕੰਮ ਹੈ ਐਂਡ ਇਹਦੀ ਦੁਪੱਟਾ ਜਿਹੜਾ ਬਨਾਰਸੀ ਤੁਸੀਂ ਚੈੱਕ ਹੀ ਕਰ ਸਕਦੇ ਹੋ। ਇਹਦਾ ਵੀ ਪ੍ਰਾਈਜ਼ ਹੈ ਜਿਹੜਾ ਉੱਪਰ ਸੇਮ ਦਿੱਤਾ ਹੋਇਆ। ਚਲੋ ਜੀ, ਨੈਕਸਟ ਆ ਗਿਆ ਕਰੇਵ ਦੇ ਵਿੱਚ। ਕਰੇਵ ਦੇ ਵਿੱਚ ਗੋਟਾ ਪੱਟੀ ਦਾ ਕੰਮ ਹੋਇਆ ਹੋਇਆ, ਸਾਰਾ ਸੂਟ ਤੇ ਵਰਕ ਹੈ। ਤੇ ਜਿਹੜਾ ਇਹਦਾ ਦੁਪੱਟਾ ਸੂਟ ਹੈ ਪੂਰਾ, ਦੁਪੱਟਾ ਵੀ ਇਹਦਾ ਜਿਹੜਾ ਹੈਗਾ ਵਰਕ ਹੈ ਜੀ। ਇੱਕ ਸੂਟ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਜੀ ਰੈੱਡ ਕਲਰ ਦਾ। ਬਾਕੀ ਤੁਸੀਂ ਕਿੰਨੇ ਕਲਰ ਕੰਟਰਾਸਟ ਨੇ ਇਹਦੇ ਵਿੱਚ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ। ਤੇ ਇਹ ਵਾਲਾ ਜਿਹੜਾ ਸੂਟ ਹੈ ਜੀ ਓਪਨ ਕੀਤਾ ਹੋਇਆ, ਘੇਰ ਦਾ ਕੰਮ ਹੈ ਤੇ ਬਾਜੂ ਦਾ ਕੰਮ ਇਹਦੇ ਉੱਤੇ ਕੀਤਾ ਹੋਇਆ, ਠੀਕ ਹੈ ਜੀ। ਤੇ ਇੱਕ ਇਹਦੇ ਵਿੱਚ ਹੋਰ ਵਰਕ ਹੈ, ਸੇਮ ਪ੍ਰਾਈਸ ਦੇ ਵਿੱਚ ਉਹ ਵਾਲੇ ਸੂਟ ਰਹਿਣਗੇ। ਉਹਦੇ ਵਿੱਚ ਵੀ ਆਪਾਂ ਤੁਹਾਨੂੰ ਜਿੰਨੇ ਵੀ ਕਲਰ ਨੇ ਸਾਰੇ ਦਿਖਾਵਾਂਗੇ। ਤੇ ਇਹ ਵਾਲਾ ਦੇਖੋ ਘੇਰ ਦਾ ਕੰਮ ਹੈ ਜੀ ਤੇ ਇਹਦੇ ਬਾਹਾਂ ਦੇ ਕੰਮ ਵੀ ਤੇ ਇਸ ਲਈ ਬਾਕੀ ਜਿਹੜੇ ਇਹਦੇ ਕਲਰ ਨੇਗੇ ਉਹ ਆਪਾਂ ਤੁਹਾਨੂੰ ਦਿਖਾਣੇ ਆ ਅੱਗੇ। ਇਹ ਵਾਲੇ ਇਹਦੇ ਕਲਰ ਰਹਿਣਗੇ ਜੀ, ਜਿੰਨੇ ਕਲਰ ਪਹਿਲਾਂ ਵਾਲੇ ਸੂਟ ਦੇ ਵਿੱਚ ਆਏ ਸੀ, ਡਿਜ਼ਾਈਨ ਦੇ ਵਿੱਚ ਆਏ ਸੀ, ਓਨੇ ਹੀ ਕਲਰ ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਮਿਲਣਗੇ। ਨੈਕਸਟ ਆ ਗਿਆ ਜੀ ਜਾਰਜੱਟ ਫੈਬਰਿਕ। ਜਾਰਜੱਟ ਫੈਬਰਿਕ ਹੈ ਐਂਡ ਜਾਰਜੱਟ ਦਾ ਇਹਦਾ ਕੱਟ ਵਰਕ ਵਾਲਾ ਦੁਪੱਟਾ ਮਿਲੂਗਾ। ਦੁਪੱਟੇ ਦੇ ਵਿੱਚ ਵੀ ਬੁੱਟੀ ਮਿਲੂਗੀ ਐਂਡ ਘੇਰ ਦਾ ਕੰਮ ਫੁੱਲ ਹੈਵੀ ਮਿਲੂਗਾ। ਤੇ ਇਹਦੇ ਵਿੱਚ ਵੀ ਕਲਰ ਕੰਟਰਾਸਟ ਨੇ ਜਿਹੜੇ ਬਹੁਤ ਜ਼ਿਆਦਾ ਮਿਲ ਜਾਣਗੇ ਜੀ। ਇੰਨੇ ਕਲਰ ਇਹਦੇ ਵਿੱਚ ਰੈਡੀ ਹੋਏ ਹੋਏ ਨੇ। ਤੁਸੀਂ ਇਹਨਾਂ ਕਲਰਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਮਾਰ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹਦੇ ਵਿੱਚ ਕਲਰ ਮਿਲਣਗੇ ਤੁਹਾਨੂੰ, ਸਾਰੇ ਕਲਰ ਨਿਊ ਨੇ ਜੀ। ਵਧੀਆ ਫੈਬਰਿਕ ਹੈ, ਜਾਰਜੱਟ, ਪਿਓਰ ਜਾਰਜੱਟ ਦੇ ਉੱਤੇ ਇਹ ਵਾਲੇ ਸੂਟ ਰੈਡੀ ਹੋਏ ਹੋਏ ਨੇ। ਤੇ ਨੈਕਸਟ ਆ ਗਿਆ ਜੀ ਫੁੱਲ ਹੈਵੀ ਸੂਟ, ਜਿਹੜਾ ਇਹਦਾ ਪ੍ਰਾਈਜ਼ ਰਹੂਗਾ ਜੀ, ਇਹਦਾ ਪ੍ਰਾਈਜ਼ ਵੀ ਤਿੰਨ ਹਜ਼ਾਰ ਰਹੂਗਾ। ਇਹਦਾ ਦੁਪੱਟਾ ਵੀ ਵਧੀਆ ਫੁੱਲ ਹੈਵੀ ਹੈ ਤੇ ਔਰਗੈਂਜਾ ਫੈਬਰਿਕ ਦੇ ਉੱਤੇ ਇਹ ਵਾਲਾ ਸੂਟ ਰੈਡੀ ਹੋਇਆ, ਹੈਂਡ ਦਾ ਕੰਮ ਰਹੂਗਾ ਸਾਰਾ। ਬਹੁਤ ਲੋ ਪ੍ਰਾਈਸ ਦੇ ਵਿੱਚ ਇਹ ਵਾਲੇ ਤੁਹਾਨੂੰ ਸੂਟ ਦਿੱਤੇ ਜਾ ਰਹੇ ਨੇ। ਜਲਦੀ ਜਲਦੀ ਕਰਵਾ ਚੌਥ ਦੀ ਆਫਰ ਦਾ ਭੈਣਾਂ ਫਾਇਦਾ ਉਠਾਉਣ, ਤਾਂ ਕਰਕੇ ਜਿਹੜੇ ਇਹ ਵਾਲੇ ਸੂਟ ਨੇ ਤੁਹਾਨੂੰ ਮਿਲ ਜਾਣ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਮਾਰ ਕੇ ਆਰਡਰ ਬੁੱਕ ਕਰ ਸਕਦੇ ਹੋ। ਤੁਸੀਂ ਇਹਨੂੰ ਮੈਰਿਜ 'ਤੇ ਵੀ ਵੀਅਰ ਕਰ ਸਕਦੇ ਹੋ। ਸਾਰੇ ਪਾਰਟੀ ਵੀਅਰ ਸੂਟ ਰਹਿਣ ਵਾਲੇ ਨੇ ਜੀ। ਅੱਜ ਵਾਲੀ ਵੀਡੀਓ ਸਾਰੀ ਇਹਨਾਂ ਸੂਟਾਂ ਦੀ ਹੈ ਤੇ ਜਿਹੜੇ ਅਗਲੇ ਸੂਟ ਦਿਖਾਉਂਦੇ ਆਪਾਂ ਬਹੁਤ ਹੀ ਧਮਾਕਾਦਾਰ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਪ੍ਰਾਈਜ਼ ਰਹੂਗਾ ਸਿਰਫ ਤਿੰਨ ਹਜ਼ਾਰ। ਇਹਦੇ ਨਾਲ ਦੁਪੱਟਾ ਜਿਹੜਾ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਸੋਹਣਾ ਦੁਪੱਟਾ ਇਹਦੇ ਨਾਲ ਰੈਡੀ ਹੋਇਆ ਹੋਇਆ ਹੈਗਾ। ਤੇ ਇਹ ਵਾਲਾ ਮਰਜੈਂਟਾ ਕਲਰ ਦਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਟਰੈਂਡਿੰਗ ਦੇ ਵਿੱਚ ਇਹ ਵਾਲਾ ਫੈਬਰਿਕ ਹੈ। ਅਤੇ ਜੇ ਤੁਸੀਂ ਇਹਦੇ ਕਲਰ ਦੀ ਗੱਲ ਕਰੋ ਜੀ, ਕਲਰ ਇਹਨਾਂ ਦੇ ਵਿੱਚ ਇੰਨਾ ਜ਼ਿਆਦਾ ਨੇ, ਇੰਨੇ ਜ਼ਿਆਦਾ ਸੋਹਣੇ ਸੋਹਣੇ ਕਲਰ ਨੇ ਸਾਰੇ। ਬਹੁਤ ਹੀ ਸੋਹਣਾ ਫੈਬਰਿਕ ਹੈ, ਪੂਰਾ ਚਮਕਦਾਰ ਫੈਬਰਿਕ ਹੈ ਇਹ। ਅਤੇ ਇਹਦੀ ਡਿਜ਼ਾਇਨਿੰਗ ਤੁਸੀਂ ਦੇਖ ਹੀ ਰਹੇ ਹੋ, ਡਿਜ਼ਾਇਨਿੰਗ ਤਾਂ ਬਹੁਤ ਜ਼ਿਆਦਾ ਹਟ ਕੇ ਡਿਜ਼ਾਇਨਿੰਗ ਹੈ। ਬਾਕੀ ਇਹਦਾ ਦੁਪੱਟੇ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ, ਦੁਪੱਟੇ ਨੂੰ ਲੈਸ ਲੱਗੀ ਹੋਈ ਹੈ। ਬਾਕੀ ਜਿਹੜਾ ਦੁਪੱਟਾ ਸੋਹਣਾ ਬਹੁਤ ਜ਼ਿਆਦਾ, ਔਰਗੈਂਜ਼ਾ ਫੈਬਰਿਕ ਦੇ ਵਿੱਚ ਦੁਪੱਟਾ ਮਿਲੇਗਾ ਤੁਹਾਨੂੰ। ਅਤੇ ਜਿਹੜਾ ਇਹਦਾ ਅਗਲਾ ਕਲਰ ਹੈ ਜੀ, ਅਗਲਾ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਨਵਾਂ ਜਿਹਾ ਪਿਆਰਾ ਜਿਹਾ ਕਲਰ ਹੈ ਜੀ, lavender dark dark lavender colour ਇਹ ਵਾਲਾ ਸੂਟ ਹੈ ਡਾਰਕ ਲਵੈਂਡਰ ਕਲਰ ਦਾ। ਅਤੇ ਇਹਦੇ ਵਿੱਚ ਜਿਹੜੇ ਸਾਰੇ ਕਲਰ ਕੰਟਰਾਸਟ ਨੇ, ਵੱਖਰੇ ਵੱਖਰੇ ਜਿਹੇ ਕਲਰ ਨੇਗੇ ਸਾਰੇ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ। ਅਤੇ ਨੈਕਸਟ ਆ ਗਿਆ ਜੀ ਮਰਜੈਂਟਾ ਕਲਰ ਫਿਰ ਤੋਂ। ਅਤੇ ਇਹ ਵਾਲਾ ਵੀ ਸੂਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਜੇ ਤੁਸੀਂ ਜਾਗੋ ਵਾਸਤੇ ਰੈਡੀ ਕਰਵਾਉਣਾ ਚਾਹੁੰਦੇ, ਤੁਸੀਂ ਇਹਦੇ ਨਾਲ ਘੱਗਰਾ ਵੀ ਰੈਡੀ ਕਰਵਾ ਸਕਦੇ ਹੋ। ਸੋ ਘੱਗਰੇ ਦਾ ਫੈਬਰਿਕ ਹੈ ਜਿਹੜਾ ਅਲੱਗ ਤੋਂ, ਜੇਕਰ ਨਾ ਵੀ ਮਿਲਿਆ ਤਾਂ ਡਾਈਏਬਲ ਹੋ ਕੇ ਘੱਗਰੇ ਦਾ ਜਿਹੜਾ ਫੈਬਰਿਕ ਆ ਉਹ ਹੋ ਜਾਏਗਾ। ਔਰਗੈਂਜ਼ਾ ਫੈਬਰਿਕ ਦੇ ਵਿੱਚ ਕਰਾ ਸਕਦੇ ਹੋ, ਕਰੇਪ ਦੇ ਵਿੱਚ ਕਰਵਾ ਸਕਦੇ ਹੋ। ਇਹ ਤਾਂ ਦੇਖੋ ਜੀ ਸਭ ਤੋਂ ਵਧੀਆ ਡਿਮਾਂਡ ਦੇ ਵਿੱਚ ਰਹਿਣ ਵਾਲਾ, ਸਭ ਦੀ ਡਿਮਾਂਡ ਦੇ ਵਿੱਚ ਰਹਿਣ ਵਾਲਾ ਇਹ ਸੂਟ ਹੈ। ਹਰ ਇੱਕ ਦੇ ਸੂਟ ਬਲੈਕ ਕਲਰ ਦਾ ਪਸੰਦ ਆਉਂਦਾ ਅਤੇ ਇਹਦਾ ਡਿਜ਼ਾਇਨਿੰਗ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੈਗੀ। ਅਤੇ ਨੈਕਸਟ ਆ ਗਿਆ ਜੀ ਜਿਹਨੂੰ ਆਪਾਂ ਤਾਂਬੇ ਤਾਂਬਾ ਕਲਰ ਕਹਿ ਦਿੰਦੇ ਹਾਂ, ਇਹ ਵੀ ਇੱਕ ਨਿਊ ਜਿਹਾ ਕਲਰ ਹੈ। ਅਤੇ ਇਸ ਤਰ੍ਹਾਂ ਇਹਦੀ ਸਾਰੀ ਡਿਜ਼ਾਇਨਿੰਗ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਇਆ। ਇਹ ਇਸ ਕਲਰ ਦੇ ਵਿੱਚ ਸਾਰੇ ਵਾਲੇ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇ, ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਜੇ ਤੁਸੀਂ ਇਹ ਸੂਟ ਨੂੰ ਪਸੰਦ ਕਰਦੇ ਹੋ ਤਾਂ ਜਲਦੀ ਜਲਦੀ ਸਕਰੀਨਸ਼ਾਟ ਮਾਰ ਕੇ WhatsApp 'ਤੇ ਡੀ ਐਮ ਕਰ ਲਓ ਜੀ। ਕੋਈ ਵੀ ਛੱਡਣ ਵਾਲਾ ਸੂਟ ਨਹੀਂ ਹੈਗਾ, ਸਾਰੇ ਸੂਟ ਇੱਕ ਤੋਂ ਇੱਕ ਵੱਧ ਕੇ ਸੋਹਣੇ ਨੇਗੇ। ਅਤੇ ਚਲੋ ਜੀ, ਬਾਕੀ ਤੁਹਾਡੀ ਪਸੰਦ 'ਤੇ ਡਿਪੈਂਡ ਕਰਦਾ, ਜਿਵੇਂ ਤੁਸੀਂ ਲਾਈਕ ਕਰਦੇ ਹੋ ਤੁਸੀਂ ਉਹ ਸੂਟ ਲੈ ਸਕਦੇ ਹੋ ਜੀ। ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। Rk_numbardar boutique ਨੂੰ ਸਬਸਕ੍ਰਾਈਬ ਕਰ ਲਓ ਜੀ।